ਜਿਸ ਤਰ੍ਹਾਂ ਬੰਦਾ ਇੱਕ ਡਰ ਨਹੀਂ ਜਾਂਦਾ, ਉਹ ਡਰੇ ਚਲਾਈ ਜਾਂਦੇ ਆ। ਜੇ ਕੋਈ ਮੰਨ ਲਾ ਵੀ ਸਾਡਾ ਜਵਾਨ ਉਤਰਾ ਹੀ ਜਾਂਦਾ ਨਾ ਫੋਟੋ ਫਾਟੋ ਖਿੱਚਣ, ਤੇ ਉਹ ਡਰਦੇ ਹੀ ਚਲਾਈ ਜਾਂਦੇ ਆ ਵੀ ਪਤਾ ਨਹੀਂ ਇਹ ਸਾਨੂੰ ਆਣ ਕੇ ਪੈ ਹੀ ਨਾ ਜਾਣ। ਇਹਨਾਂ ਦੇ ਵਾਸਤੇ ਕਾਨੂੰਨ ਇਹਨਾਂ ਦੇ ਆ, ਹਾਈ ਕੋਰਟ ਇਹਨਾਂ ਦੀ, ਸੁਪਰੀਮ ਕੋਰਟ ਇਹਨਾਂ ਦੀ, ਜਦੋਂ ਮਰਜ਼ੀ ਪਾਰਲੀਮੈਂਟ ਸੱਦ ਲੈਣ। ਕਰੋਨਾ ਚੱਲਿਆ ਸੀ, ਉਹਦੇ ਵਿੱਚ ਇਹਨਾਂ ਕਾਨੂੰਨ ਪਾਸ ਕਰ ਲਏ ਸੀ, ਉਦੋਂ ਲੋਕਾਂ ਨੂੰ ਇਹਨਾਂ ਸੱਦਿਆ ਸੀ ਜਾਂ ਉਦੋਂ ਪਾਰਲੀਮੈਂਟ ਚੱਲੀ?
ਉਦੋਂ ਸੈਸ਼ਨ ਚੱਲ ਰਿਹਾ ਸੀ,
ਸੈਸ਼ਨ ਉਦੋਂ ਕਿੰਨਾ ਕੁ ਚੱਲਦਾ ਸੀ ਜੀ? ਆਪਣੇ ਆਪ ਹੀ ਬਣਾ ਲਿਆ ਸੀ ਵੀ ਲੋਕ ਤਾਂ ਅਸੀਂ ਘਰਾਂ 'ਚ ਤਾੜੇ ਆ, ਤੇ ਇਹ ਸੈਸ਼ਨ ਵਿਰੋਧੀ ਧਿਰ ਨੂੰ ਪੁੱਛਿਆ ਨਹੀਂ, ਕਿਸੇ ਨੂੰ ਪੁੱਛਿਆ ਨਹੀਂ ਜਦੋਂ ਕਾਨੂੰਨ ਬਣਾਤੇ। ਪਾਰਟੀਆਂ ਦਾ ਦੋ ਕੰਮ ਹੈ, ਜਿਸ ਤਰ੍ਹਾਂ ਕਿਸੇ ਜੱਟ ਦਾ ਗਵਾਚ ਗਿਆ ਬਲਦ, ਉਹਨੇ ਤੁਰਿਆ ਜਾਂਦਾ ਸੀ ਤੇ ਉਹਨੇ ਮੰਦਿਰ 'ਚ 11 ਰੁਪਏ ਸੁੱਖ ਲਏ ਸੀ, ਮੁੜ ਕੇ ਗਾੜੀ ਮਸਜਿਦ ਆ ਗਈ, ਉਹਨੇ ਉੱਥੇ ਵੀ ਸੁੱਖ ਲਏ, ਫਿਰ ਗੁਰਦੁਆਰਾ ਉੱਥੇ ਵੀ ਆ ਗਿਆ, ਉਹਦਾ ਸਾਰਿਆਂ ਨੂੰ ਪੈਸੇ ਸੁੱਕੀ ਜਾਂਦਾ। ਆਂਦਾ ਇੱਕ ਵਾਰੀ ਮੇਰੇ ਸਿੰਗ ਨੂੰ ਤਾਂ ਹੱਥ ਪੈਣ ਦੇ, ਮੁੜ ਕੇ ਮੈਂ ਚੜਾਉਣੇ ਆ ਕਿਤੇ। ਜੇ ਤੇ ਭਲਕੇ ਸਾਡੀ ਮੀਟਿੰਗ ਸਫਲਤਾ ਹੋ ਗਈ 6 ਵਜੇ ਦਾ, ਤੇ ਫਿਰ ਤੇ ਅਸੀਂ ਜਿੱਤ ਕੇ ਮੋਰਚਾ ਪਿੰਡ ਨੂੰ ਜਾਵਾਂਗੇ, ਤੇ ਜੇ ਸਾਡਾ ਨਾ ਕੋਈ ਹੱਲ ਹੋਇਆ ਫਿਰ ਇਹ ਮੋਰਚਾ ਤੋੜ ਕੇ ਗਾਂਹ ਨੂੰ ਵਧਾਂਗੇ।
ਕੱਲ 6 ਵਜੇ ਦਾ,
ਅਸੀਂ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਤੁਰੇ ਫਿਰਦੇ ਆ ਨਾ, 6-7 ਇੱਕ ਪਿੰਡ ਦੇ ਅਸੀਂ ਇਸ ਤਰ੍ਹਾਂ ਹੀ ਅਸੀਂ ਫਿਰਦੇ ਹਾਂ, ਤੇ ਉਹਨਾਂ ਨੇ ਮਾਰਿਆ ਲੈਣ ਕੇ ਤੇ ਇਹਦੇ ਉੱਤੇ ਵੱਜਾ ਤੇ ਦੂਸਰਿਆਂ ਦੇ ਵੀ ਮਾੜੀਆਂ ਮੋਟੀਆਂ।
ਦੋਵਾਂ ਬਾਹਾਂ ਤੇ ਇੱਥੇ ਟੈਂਕੇ ਲੱਗੇ ਹੋਏ ਆ। ਇਹਦੇ ਵਿੱਚੋਂ ਸਾਰੀ ਬੁਰਕੀ ਨਿਕਲ ਗਈ ਹੈ ਇਹਦੀ ਡੋਲੇ ਦੀ ਇੰਨੀ ਕੁ।
2020 ਚ ਵੀ ਮੰਨ ਲਈਆਂ ਸੀਗੀਆਂ, 21 ਚ ਵੀ ਮੰਨ ਲਈਆਂ ਸੀਗੀਆਂ।
ਆਹੋ, ਇਹ ਸਿਰਫ ਇਹੋ ਹੀ ਅਸੀਂ ਹੁਣ ਇਹਨਾਂ ਤੋਂ ਲਿਖਤੀ ਲੈਣੀ ਆ ਵੀ ਲਿਖਤੀ ਲਏ ਤੋਂ ਬਿਨਾਂ ਅਸੀਂ ਇੱਧਰ ਪਿਛਾਂਹ ਨਹੀਂ ਹਟਣਾ, ਵੀ ਭਾਵੇਂ ਸਾਨੂੰ ਇੱਥੇ ਜਿੰਨਾ ਚਿਰ ਮਰਜ਼ੀ ਬਹਿਣਾ ਪਵੇ।
ਕਿਸਾਨ ਅੱਗ ਸੇਕ ਰਹੇ ਨੇ ਤੇ ਸਭ ਤੋਂ ਵੱਡੀ ਗੱਲ ਇਸ ਵਕਤ ਇੱਥੇ ਸ਼ਾਂਤੀ ਹੈ। ਸਵੇਰ ਦਾ ਸਮਾਂ ਹੈ। ਅਸੀਂ ਬਾਰਡਰ ਦਾ ਵੀ ਰੁਖ ਕੀਤਾ ਸੀ, ਜਿੱਥੇ ਅੱਗੇ ਬੈਰੀਕੇਡਿੰਗ ਲੱਗੀ ਹੋਈ ਹੈ, ਉੱਥੇ ਵੀ ਸ਼ਾਂਤੀ ਹੈ। ਦੂਜੇ ਪਾਸੇ ਵੀ ਚਾਹ ਚੱਲ ਰਹੀ ਹੈ ਤੇ ਇਸ ਪਾਸੇ ਵੀ ਚਾਹ ਚੱਲ ਰਹੀ ਹੈ, ਪਰ ਕਿਸਾਨਾਂ ਨੂੰ ਇਸ ਚੀਜ਼ ਦਾ ਵੀ ਚਾਅ ਹੈ ਕਿ ਅਸੀਂ ਅੱਗੇ ਕਦ ਵਧਾਂਗੇ। ਕਿਸਾਨ ਕਈ ਸਾਰੇ ਇੱਥੇ ਸਾਡੇ ਨਾਲ ਨੇ, ਮੌਜੂਦ ਨੇ ਤੇ ਉਹਨਾਂ ਨਾਲ ਗੱਲ ਕਰ ਲੈਂਦੇ ਆ। ਕਿੱਥੋਂ ਆਏ ਹੋ ਜੀ ਬਾਬਾ ਜੀ?
ਸਾਡਾ ਜੀ ਛੀਨਾ ਬਿਧੀ ਚੰਦ ਪਿੰਡ ਆ, ਤਰਨਤਾਰਨ ਸਾਡਾ ਜ਼ਿਲ੍ਹਾ, ਮਾਝੇ ਤੋਂ।
ਅੱਛਾ, ਮਾਝੇ ਤੋਂ। ਤੇ ਕਿੰਨੇ ਦਿਨ ਹੋ ਗਏ ਇੱਥੇ ਪਹੁੰਚੇ?
ਅਸੀਂ 11 ਤਰੀਕ ਦੇ ਪਿੰਡੋਂ ਤੁਰੇ ਆ।
ਅੱਛਾ, 11 ਤਰੀਕ ਦੇ।
ਹਾਂਜੀ, 11 ਤਰੀਕ ਦੇ।
ਤੇ ਹੁਣ ਸਭ ਕੁਝ ਠੀਕ ਹੈ ਇੱਥੇ? ਹੱਲੇ ਕੁਝ ਅੱਗੇ ਤਾਂ ਨਹੀਂ ਵਧ ਰਹੇ?
ਅੱਗੇ ਸਾਨੂੰ ਇਹਨਾਂ ਨੇ ਭਲਕ ਦਾ ਦਿੱਤਾ ਭਰੋਸਾ ਮੀਟਿੰਗ ਦਾ, ਜੇ ਤੇ ਭਲਕੇ ਸਾਡੀ ਮੀਟਿੰਗ ਸਫਲਤਾ ਹੋ ਗਈ 6 ਵਜੇ ਦਾ, ਤੇ ਫਿਰ ਤੇ ਅਸੀਂ ਜਿੱਤ ਕੇ ਮੋਰਚਾ ਪਿੰਡ ਨੂੰ ਜਾਵਾਂਗੇ, ਤੇ ਜੇ ਸਾਡਾ ਨਾ ਕੋਈ ਹੱਲ ਹੋਇਆ ਫਿਰ ਇਹ ਮੋਰਚਾ ਤੋੜ ਕੇ ਗਾਂਹ ਨੂੰ ਵਧਾਂਗੇ।
ਕੱਲ 6 ਵਜੇ ਦਾ।
ਹਾਂਜੀ, ਗਾਂਹ ਵਧਾਂਗੇ।
ਕੋਈ ਇਹੋ ਜਿਹੀ ਵੀ ਘਟਨਾ ਹੋਈ ਸੀ ਰਾਤ ਨੂੰ, ਕੋਈ ਟਰੱਕ ਅੱਗੇ ਵਧ ਗਿਆ ਸੀਗਾ, ਫੇਰ ਕੋਈ ਹੰਝੂ ਗੈਸ ਦੇ ਗੋਲੇ ਵਰਤਾਏ ਨੇ ਇਹਨਾਂ ਨੇ?
ਉਹ ਜਿਵੇਂ ਉਹ ਤੇ ਜਿਸ ਤਰ੍ਹਾਂ ਬੰਦਾ ਇੱਕ ਡਰ ਨਹੀਂ ਜਾਂਦਾ, ਉਹ ਡਰੇ ਚਲਾਈ ਜਾਂਦੇ ਆ। ਜੇ ਕੋਈ ਮੰਨ ਲਾ ਵੀ ਸਾਡਾ ਜਵਾਨ ਉਤਰਾ ਹੀ ਜਾਂਦਾ ਨਾ ਫੋਟੋ ਫਾਟੋ ਖਿੱਚਣ, ਤੇ ਉਹ ਡਰਦੇ ਹੀ ਚਲਾਈ ਜਾਂਦੇ ਆ ਵੀ ਪਤਾ ਨਹੀਂ ਇਹ ਸਾਨੂੰ ਆਣ ਕੇ ਪੈ ਹੀ ਨਾ ਜਾਣ। ਡਰਦੇ ਹੀ ਚਲਾਈ ਜਾਂਦੇ, ਉਹ ਘਬਰਾ ਗਏ ਆ ਬਹੁਤੇ ਜ਼ਿਆਦੇ, ਆਪਣਾ ਬਚਾਅ ਕਰੀ ਜਾਂਦੇ ਆ।
ਬਚਾਅ ਕਰੀ ਜਾਂਦੇ ਨੇ ਆਪਣਾ।
ਤੇ ਬਾਕੀ ਅਜੇ ਜਦੋਂ ਸਾਨੂੰ ਸਾਡੇ ਲੀਡਰ ਜਦੋਂ ਦੇਣਗੇ ਸਾਨੂੰ ਆਰਡਰ, ਅਸੀਂ ਤੇ ਉਦੋਂ ਹੀ ਮੁੜ ਕੇ ਗਾਂਹ ਵਧਾਂਗੇ। ਓਨਾ ਚਿਰ ਅਸੀਂ ਜਥੇਬੰਦਕ ਲੋਕ ਆ ਵੀ ਇਸ ਤਰ੍ਹਾਂ ਅਸੀਂ ਗਲਤ ਕੰਮ ਨਹੀਂ ਕਰ ਸਕਦੇ।
ਤੁਸੀਂ ਕਿੱਥੋਂ ਆਏ ਹੋ? ਸੱਟਾਂ ਲੱਗੀਆਂ ਹੋਈਆਂ?
ਇਹਨਾਂ ਬੰਬ ਵੱਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਛੀਨਾ ਬਿਧੀ ਚੰਦ ਤੋਂ, ਜ਼ਿਲ੍ਹਾ ਤਰਨਤਾਰਨ ਤੋਂ ਆਏ ਹਾਂ। ਇਹ ਸੱਟਾਂ ਸਾਡੇ ਪਰਸੋਂ 14 ਤਰੀਕ ਦੀਆਂ ਲੱਗੀਆਂ ਇਹ ਬੰਬ ਫਟਿਆ ਸੀ ਆਪਣੇ।
ਅੱਛਾ,
ਹਾਂਜੀ, ਇਹ ਇੱਥੇ ਡੋਲੇ ਫਟਿਆ ਸੀ, ਇਹ ਡੋਲੇ ਦੀ ਸਾਰੀ ਬੁਰਕੀ ਨਿਕਲ ਗਈ ਸੀ ਇੱਥੋਂ।
ਓਏ ਹੋਏ,
ਹਾਂਜੀ, ਤੇ ਇੱਧਰ ਟੈਂਕੇ ਲੱਗੇ ਆ, ਇੱਧਰ ਵੀ ਆ, ਦੋਵਾਂ ਦੋਵਾਂ ਬਾਜੂਆਂ ਤੇ।
ਦਿਖਾਉਂਗੇ ਇੱਕ ਵਾਰੀ? ਕਿਉਂਕਿ ਹੰਝੂ ਗੈਸ ਦਾ ਗੋਲਾ ਸੀਗਾ, ਕੀ ਵੱਜਿਆ ਸੀਗਾ?
ਜੀ ਚੋ ਕੰਕਰ ਨਹੀਂ ਹੁੰਦੀ, ਉਹ ਗੋਲੇ ਵੱਜੇ।
ਹਾਂ,
ਪਲਾਸਟਿਕ ਦੀਆਂ ਗੋਲੀਆਂ ਨਹੀਂ ਜਿਹੜੀਆਂ।
ਇਹ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਹੁਣ ਤੁਰੇ ਫਿਰਦੇ ਆ ਨਾ 6-7 ਇੱਕ ਪਿੰਡ ਦੇ, ਅਸੀਂ ਇਸ ਤਰ੍ਹਾਂ ਹੀ ਅਸੀਂ ਫਿਰਦੇ ਹਾਂ ਤੇ ਉਹਨਾਂ ਨੇ ਮਾਰਿਆ ਲੈਣ ਕੇ ਤੇ ਇਹਦੇ ਉੱਤੇ ਵੱਜਿਆ ਤੇ ਦੂਸਰਿਆਂ ਦੇ ਵੀ ਮਾੜੀਆਂ।
ਯਾਨੀ ਆਪਣਾ ਹੌਸਲਾ ਘੱਟ ਨਹੀਂ ਹੁੰਦਾ, ਚਾਹੇ ਜੋ ਮਰਜ਼ੀ।
ਹੌਸਲਾ ਸਾਡਾ ਫੁੱਲਿਆ, ਹੌਸਲਾ ਨਹੀਂ ਘੱਟ ਹੋਣਾ।
ਹੌਸਲਾ ਵਧਿਆ ਵਾ,
ਇਹ ਸਾਡਾ ਸਿੰਘ ਆ, ਵੇਖੋ ਅਸੀਂ ਇਹ ਤੇ ਬਹੁਤ ਚੜ੍ਹਦੀ ਕਲਾ 'ਚ ਆ, ਕੋਈ ਏਡੀ ਗੱਲ ਨਹੀਂ ਗੀ।
ਹੌਸਲਾ ਵਧਿਆ ਵਾ ਜੀ।
ਤੁਸੀਂ ਵੀ ਤਰਨ ਤਾਰਨ ਤੋਂ ਹੀ ਹੋ?
ਹਾਂਜੀ ਹਾਂਜੀ, ਤਰਨ ਤਾਰਨ ਇਹ
ਆਹ ਇੱਕੇ ਪਿੰਡ ਦੇ ਸਾਰੇ।
ਬਾਬੇ ਬਿਧੀ ਚੰਦ ਦਾ ਪਿੰਡ ਆ ਜੀ।
ਇੱਧਰ ਆ, ਦੋਵਾਂ ਬਾਹਾਂ ਤੇ,
ਪਰ ਆਹ ਤਸਵੀਰ ਦੇਖੋ। ਹਾਂ, ਅੱਛਾ, ਦੋਨੋਂ ਹੀ ਦੋਨੋਂ
ਦੋਵਾਂ ਬਾਹਾਂ ਤੇ ਇੱਥੇ ਟੈਂਕੇ ਲੱਗੇ ਹੋਏ ਆ।
ਹਾਂ,
ਇਹਦੇ ਵਿੱਚੋਂ ਸਾਰੀ ਬੁਰਕੀ ਨਿਕਲ ਗਈ ਹੈ ਇਹਦੀ ਡੋਲੇ ਦੀ ਇੰਨੀ ਕੁ।
ਤੇ ਗੋਡੇ ਤੇ ਵੀ ਆ, ਗੋਡੇ ਤੇ ਸਾਰੇ।
ਗੋਡੇ ਤੇ ਦੂਜੀ ਰਬੜ ਦੀ ਗੋਲੀ ਵੱਜੀ ਸੀ, ਉਹਦਾ ਥੋੜਾ ਘੱਟ ਨੁਕਸਾਨ ਹੋਇਆ ਸੀ।
ਤੁਸੀਂ ਅੱਗੇ ਹੋਏ ਸੀ, ਅੱਗੇ ਗਏ ਹੋਏ ਸੀ?
ਨਹੀਂ ਜੀ ਨਹੀਂ, ਆਪਾਂ ਜਿੱਥੇ ਆਪਣੀ ਉਰਾ ਬੈਰੀਕੇਟਿੰਗ ਹੋਈ ਆ ਉਹਦੇ ਪਿੱਛੇ ਹੀ ਆ।
ਹਾਂ, ਅੱਛਾ, ਤੇ ਬੈਰੀਕੇਡਿੰਗ ਤੋਂ ਪਿੱਛੇ ਸੀਗੇ ਕਿ ਅੱਗੇ ਖੜੇ ਸੀਗੇ?
ਹਾਂਜੀ।
ਉਹਨਾਂ ਨੇ ਕੀ ਫਾਇਰਿੰਗ ਕੀਤੀ?
ਉਹਨਾਂ ਨੇ ਫਾਇਰਿੰਗ ਕੀਤੀ ਉਧਰੋਂ, ਪਹਿਲਾਂ ਅੱਥਰੂ ਗੈਸ ਸੁੱਟੇ ਆ, ਕੋਈ ਕਮ ਸੇ ਕਮ ਸੁੱਟੇ ਹੋਣਗੇ ਕੋਈ 10-12 ਅੱਥਰੂ ਗੈਸ ਇਕੱਠੇ ਸੁੱਟੇ ਆ, ਤੇ ਬਾਅਦ ਚ ਵਿੱਚ ਹੀ ਉਹਨਾਂ ਨੇ ਕੋਈ ਬੰਬ ਧਮਾਕੇ ਵਾਲੇ ਆਪਣੇ ਬੰਬ ਸੁੱਟੇ ਆ। ਇਹ ਆਪਣੇ ਸਿੱਧੇ ਆ ਕੇ ਡੋਲੇ ਤੇ ਲੱਗਾ ਹੈ। ਹਾਂਜੀ
ਬਿਲਕੁਲ। ਹੁਣ ਫਿਰ ਉਸ ਤੋਂ ਬਾਅਦ ਹਸਪਤਾਲ ਲੈ ਕੇ ਗਏ ਤੁਹਾਨੂੰ, ਕੀ ਹੋਇਆ?
ਹਾਂਜੀ, ਹਸਪਤਾਲ ਲੈ ਕੇ ਗਏ ਪਹਿਲਾਂ ਖਾਸ।
ਕਿ ਕਿੰਨੇ ਵਜੇ ਦੀ ਘਟਨਾ ਹੈ ਇਹ?
ਇਹ 14 ਤਰੀਕ ਦੀ ਕੋਈ 3:30 ਵਜੇ ਦੀ ਘਟਨਾ ਹੈ। ਹਾਂਜੀ।
ਤੇ ਫਿਲਹਾਲ ਹੁਣ ਕੀ ਲੱਗ ਰਿਹਾ, ਉਮੀਦ ਕੀ ਲੱਗ ਰਹੀ ਹੈ ਕੱਲ ਦੀ ਮੀਟਿੰਗ ਤੇ? ਇੱਕ ਕਿਸਾਨ ਵੀ ਆਪਣਾ ਸ਼ਹੀਦ ਹੋ ਗਿਆ ਕੱਲ, ਸਰੀਰ ਵੀ ਪਾਰਥਿਵ ਸਰੀਰ ਲੈ ਕੇ ਆਏ ਸੀਗੇ ਇੱਥੇ, ਹੈਨਾ? ਜੇ ਪਹਿਲੇ ਆਪਣੇ ਗੱਲ ਕਰੀਏ 750 ਕਿਸਾਨ ਸ਼ਹੀਦ ਹੋਏ ਸੀਗੇ, ਹੈਨਾ? ਕੱਲ ਦੀ ਗੱਲ ਕਰ ਲਈਏ, ਪਹਿਲਾ ਕਿਸਾਨ ਸ਼ਹੀਦ ਹੋਇਆ। ਕਿਸਾਨ ਇੱਥੇ ਖੜਾ ਆਪਣੀ ਮੰਗਾਂ ਨੂੰ, ਕੀ ਲੱਗਦਾ ਹੈ ਇਹ ਸ਼ਹਾਦਤ ਵਾਕਈ ਸਰਕਾਰ ਦੀਆਂ ਕੰਨ ਖੜੇ ਕਰੂਗੀ ਕਿ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਉਹ ਤੁਹਾਡੀਆਂ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਨੇ?
ਮੰਗਾਂ ਤੇ ਸਾਡੀਆਂ ਮੰਨੀਆਂ ਹੋਈਆਂ ਏ, ਇਹ ਸਿਰਫ ਸਾਨੂੰ ਲਿਖਤੀ ਦੇਣ, ਵਾਅਦੇ ਦੇਣੇ ਜਦੋਂ 20 ਚ।
ਮੰਗਾਂ ਤਾਂ ਦੇਖੋ 2020 ਚ ਵੀ ਮੰਨ ਲਈਆਂ ਸੀਗੀਆਂ, 21 ਚ ਵੀ ਮੰਨ ਲਈਆਂ ਸੀਗੀਆਂ।
ਆਹੋ, ਇਹ ਸਿਰਫ ਇਹੋ ਹੀ ਅਸੀਂ ਹੁਣ ਇਹਨਾਂ ਤੋਂ ਲਿਖਤੀ ਲੈਣੀ ਆ ਵੀ ਲਿਖਤੀ ਲਏ ਤੋਂ ਬਿਨਾਂ ਅਸੀਂ ਇੱਧਰ ਪਿਛਾਂਹ ਨਹੀਂ ਹਟਣਾ, ਵੀ ਭਾਵੇਂ ਸਾਨੂੰ ਇੱਥੇ ਜਿੰਨਾ ਚਿਰ ਮਰਜ਼ੀ ਬਹਿਣਾ ਪਵੇ, ਇੱਥੇ ਬੈਠੇ ਰਵਾਂਗੇ।
ਪਰ ਸਵਾਲ ਸਭ ਤੋਂ ਵੱਡਾ ਇੱਕ ਜਿਹੜਾ ਹੈਗਾ, ਤੁਸੀਂ ਐਮਐਸਪੀ ਦੀ ਮੰਗ ਕਰ ਰਹੇ ਹੋ, ਬਿਲਕੁਲ ਬਿਲਕੁਲ ਜਾਇਜ਼ ਮੰਗ ਹੈ, ਬਿਲਕੁਲ ਜਾਇਜ਼ ਮੰਗ ਹੈ, ਤੁਹਾਡਾ ਹੱਕ ਹੈ, ਪਰ ਸਮਾਂ ਠੀਕ ਹੈ ਲੱਗਦਾ ਕਿਉਂਕਿ ਚੋਣਾਂ ਨੇੜੇ ਨੇ, ਹੈਨਾ?
ਹਾਂਜੀ ਹਾਂਜੀ।
ਸੈਸ਼ਨ ਖਤਮ ਹੋ ਚੁੱਕੇ, ਪਾਰਲੀਮੈਂਟ ਸੈਸ਼ਨ ਹੈ ਨਹੀਂ, ਇਹਦਾ ਪੂਰਾ ਕਾਨੂੰਨ ਬਣਨਾ ਹੈ, ਕਾਨੂੰਨ ਬਣਦਾ ਪਾਰਲੀਮੈਂਟ 'ਚ, ਪਾਰਲੀਮੈਂਟ ਤਾਂ ਤਾਂ ਹੋਏਗਾ ਜਦ ਚੋਣਾਂ ਖਤਮ ਹੋਣਗੀਆਂ, ਉਸ ਤੋਂ ਬਾਅਦ ਹੀ ਜਿਹੜੀ ਨਵੀਂ ਸਰਕਾਰ ਬਣੂਗੀ ਪਾਰਲੀਮੈਂਟ ਹੋਏਗਾ। ਫਿਰ ਮੰਗ ਹੁਣੇ ਕਿਉਂ ਕਰ ਰਹੇ ਹੋ?
ਪਾਰਲੀਮੈਂਟ ਇਹਨਾਂ ਦੇ ਵੱਸ ਆ, ਜੇ ਆ ਆਪਣੀ ਮਿਲਟਰੀ ਲਾ ਸਕਦੇ ਆ, ਬੀਐਸਐਫ ਲਾ ਸਕਦੇ, ਇਹ ਵੀ ਇਹਨਾਂ ਲਾਈ ਆ ਨਾ। ਇਹ ਕਾਨੂੰਨ ਥੋੜਾ ਹੈਗਾ ਵੀ ਆਪਾਂ ਆਪਣੀ ਜਨਤਾ ਦੇ ਉੱਤੇ ਮਿਲਟਰੀ ਕਿਤੇ ਲੱਗਦੀ ਆ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਇਹਨਾਂ ਦੇ ਵਾਸਤੇ ਕਾਨੂੰਨ ਇਹਨਾਂ ਦੇ ਆ, ਹਾਈ ਕੋਰਟ ਇਹਨਾਂ ਦੀ, ਸੁਪਰੀਮ ਕੋਰਟ ਇਹਨਾਂ ਦੀ, ਜਦੋਂ ਮਰਜ਼ੀ ਪਾਰਲੀਮੈਂਟ ਸੱਦ ਲੈਣ।
ਪਾਰਲੀਮੈਂਟ ਇੱਕ ਦਿਨ ਦਾ ਸੱਦ ਕੇ ਜੋ ਮਰਜ਼ੀ ਕਾਨੂੰਨ ਬਣਾ ਲੈਣ। ਜੇ ਇਹਨਾਂ ਨੇ ਕੌਂਡਮ ਦੇ ਉਹ ਦੂਸਰੀ ਦੇ ਵਿੱਚ ਆਪਣਾ ਜਦੋਂ ਕਰੋਨਾ ਚੱਲਿਆ ਸੀ, ਉਹਦੇ ਵਿੱਚ ਇਹਨਾਂ ਕਾਨੂੰਨ ਪਾਸ ਕਰ ਲਏ ਸੀ, ਉਦੋਂ ਲੋਕਾਂ ਨੂੰ ਇਹਨਾਂ ਸੱਦਿਆ ਸੀ ਜਾਂ ਉਦੋਂ ਪਾਰਲੀਮੈਂਟ ਚੱਲੀ?
ਉਹ ਸੈਸ਼ਨ ਚੱਲ ਰਿਹਾ।
ਸੈਸ਼ਨ ਉਦੋਂ ਕਿੰਨਾ ਕੁ ਚੱਲਦਾ ਸੀ ਜੀ? ਆਪਣੇ ਆਪ ਹੀ ਬਣਾ ਲਿਆ ਸੀ ਵੀ ਲੋਕ ਤਾਂ ਅਸੀਂ ਘਰਾਂ 'ਚ ਤਾੜੇ ਆ, ਤੇ ਇਹ ਸੈਸ਼ਨ ਵਿਰੋਧੀ ਧਿਰ ਨੂੰ ਪੁੱਛਿਆ ਨਹੀਂ, ਕਿਸੇ ਨੂੰ ਪੁੱਛਿਆ ਨਹੀਂ ਜਦੋਂ ਕਾਨੂੰਨ ਬਣਾਤੇ। ਸਭ ਕੁਝ ਇਹਨਾਂ ਦੇ ਵੱਸ ਆ। ਇਹ ਤਿੰਨ ਕੀ ਬੰਦੇ ਆ, ਇੱਕ ਤੇ ਉਹ ਮੋਟੇ ਸਿਰ ਵਾਲਾ ਜਿਹੜਾ ਅਹਿਮਦ ਸ਼ਾਹ, ਤੇ ਇੱਕ ਇਹ ਬਾਗੜ ਬਿੱਲਾ ਮੋਦੀ, ਤੇ ਇੱਕ ਉਹ ਬੰਦਾ ਥੋੜਾ ਜਿਹਾ ਇਹਨਾਂ ਸਹੀ ਆ, ਜਿਹੜਾ ਰਾਜਪਾਲ ਕੀ ਉਹਨੂੰ ਆਂਦੇ ਆ, ਰਾਜਨਾਥ। ਬਾਕੀ ਤੇ ਇਹਦੇ ਲੁੱਟ ਕੇ ਖਾ ਜਾਣਗੇ, ਅਡਾਨੀਆਂ ਅੰਬਾਨੀਆਂ ਦੇ ਵੱਸ ਕਰ ਦੇਣਾ ਹੈ ਇਹ, ਤੇ ਉਹ ਫੇਰ ਅੰਗਰੇਜ਼ਾਂ ਵਾਲਾ ਕੰਮ ਬਣ ਜਾਣਾ ਹੈ। ਇਹ ਜਿਹੜਾ ਦੇਸ਼ ਆ ਨਾ, ਇਹਨਾਂ ਗੁਲਾਮ ਕਰ ਦੇਣਾ ਹੈ।
ਗੱਲ ਸਿਰਫ ਤੁਹਾਡੀ ਨਹੀਂ ਨਾ, ਪੂਰੇ ਦੇਸ਼ ਦੇ ਕਿਸਾਨਾਂ ਦੀ ਹੈ, ਆਵਾਜ਼ ਤੁਸੀਂ ਚੁੱਕੀ ਹੈ।
ਆਵਾਜ਼ ਇਹ ਆ ਵੀ ਜਦੋਂ ਵੀ ਇਸ ਦੇਸ਼ ਤੇ ਭੀੜ ਬਣੀ ਆ ਨਾ, ਸਿਰਫ ਪਹਿਲੋਂ ਉਧਰੋਂ ਬਾਰਡਰ ਵੱਲੋਂ ਕੰਮ ਚੱਲਣਾ ਮਾਝੇ ਚੋਂ ਹੀ, ਕਿਤੇ ਵੀ ਇਤਿਹਾਸ ਜਿਹੜਾ ਮਰਜ਼ੀ ਪਿੱਛੋਂ ਤੱਕ ਫੋਲ ਲਓ ਸਾਡਾ, ਉਧਰੋਂ ਚੱਲਣਾ, ਉਧਰੋਂ ਚੱਲਦਾ ਸਾਰਾ ਪੰਜਾਬ ਤੁਰ ਪੈਣਾ ਤੇ ਮੁੜ ਕੇ ਗਾਂਹ ਨੂੰ ਅਸੀਂ ਵਧਣਾ ਹੈ। ਇਹ ਇਤਿਹਾਸਾਂ 'ਚ ਲਿਖਿਆ ਹੋਇਆ ਵੀ ਪਹਿਲੋਂ ਜਦੋਂ ਵੀ ਚੁੱਕਣੀ ਆ ਗੱਲ ਇਧਰੋਂ ਹੀ ਉੱਠਣੀ ਆ।
ਹੁਣ ਤਾਂ ਬਾਕੀ ਜਥੇਬੰਦੀਆਂ ਵੀ ਕਹਿ ਰਹੀਆਂ ਕਿ ਅਸੀਂ ਸਪੋਰਟ ਕਰ ਰਹੇ ਹਾਂ, 18 ਤਰੀਕ ਨੂੰ ਅਸੀਂ ਮੀਟਿੰਗ ਸੱਦੀ ਹੈ। ਕੱਲ ਜਿਸ ਤਰੀਕੇ ਨਾਲ ਭਾਰਤ ਬੰਦ ਕੀਤਾ ਸੀਗਾ, ਐਲਾਨ ਕੀਤਾ ਸੀਗਾ, ਲੱਗ ਰਿਹਾ ਸਾਰੀ ਜਥੇਬੰਦੀਆਂ ਜਿੰਨੇ ਵੀ ਨੇ ਉਹ ਸਾਰੀਆਂ ਇਕੱਠੇ ਦਿਖਣਗੀਆਂ ਇੱਥੇ।
ਪਤਾ ਕੀ ਆ ਜੀ, ਦੋ ਭਰਾ ਹੁੰਦੇ ਆ, ਉਹ ਘਰੇ ਲੜੇ ਹੁੰਦੇ ਆ, ਤੇ ਜਦੋਂ ਬਾਹਰੋਂ ਕੋਈ ਉਹਨਾਂ ਨੂੰ ਆਣ ਕੇ ਪੈਂਦਾ, ਉਹ ਕਿਰਪਾਨਾਂ ਦੋਵੇਂ ਇੱਕੋ ਬਰਾਬਰ ਹੀ ਫੜਦੇ ਆ।
ਹੈ ਤਾਂ ਇੱਕੋ ਹੀ ਘਰ ਦੇ, ਪਰ ਵੱਖ-ਵੱਖ ਕਮਰੇ 'ਚ ਬੈਠੇ ਨੇ, ਇਕੱਠੇ ਕਦੇ ਇੱਕ ਕਮਰੇ 'ਚ ਬੈਠਣਗੇ?
ਬਹਿ ਜਾਣਾ ਇਹਨਾਂ ਨੇ। ਇਹਨਾਂ ਨੂੰ ਇਹ ਹੁੰਦਾ ਵੀ ਆਪਸ ਵਿੱਚ ਅਸੀਂ ਭਾਵੇਂ ਜਿਸ ਤਰ੍ਹਾਂ ਮਰਜ਼ੀ ਲੜੇ ਰਹੀਏ, ਪਰ ਜਦੋਂ ਸਾਨੂੰ ਦੁਸ਼ਮਣ ਪਊ ਨਾ, ਉਦੋਂ ਅਸੀਂ ਸਾਰਿਆਂ ਇਕੱਠੇ ਨਿਕਲ ਕੇ ਪੈਣਾ। ਉਹ ਤੇ ਚਲੋ ਸਾਡੇ ਕੋਲ ਮੁੱਖ ਮਾੜੇ ਮੋਟੇ ਭੇਤ ਹੈਗੇ ਆ, ਉਹ ਅਸੀਂ ਆਪੇ ਬਹਿ ਕੇ ਉੱਥੇ ਕੱਢ ਲਾਂਗੇ। ਬਾਕੀ ਇਸ ਮਸਲੇ 'ਚ ਉਹ ਨਾਲ ਹੀ ਆ ਸਾਡੇ। ਉਹ ਅੱਜ ਨਹੀਂ ਕੱਲ ਉਹਨਾਂ ਸਾਰਿਆਂ ਉਹਨਾਂ ਘੇਰਾ ਉਹਨਾਂ ਕੱਲ ਰੇਲਾਂ ਉਹਨਾਂ ਬੰਦ ਕਰ ਛੱਡੀਆਂ ਨੇ।
ਕਾਂਗਰਸ ਕਹਿ ਰਹੀ ਹੈ ਅਸੀਂ ਪੂਰਾ ਖੁੱਲ੍ਹ ਕੇ ਸਪੋਰਟ ਕਰ ਰਹੇ ਹਾਂ। ਕੱਲ ਚੰਡੀਗੜ੍ਹ 'ਚ ਵੀ ਪੰਜਾਬ ਕਾਂਗਰਸ, ਚੰਡੀਗੜ੍ਹ ਕਾਂਗਰਸ ਨੇ ਮਿਲ ਕੇ ਪ੍ਰੋਟੈਸਟ ਕੀਤਾ ਸੀਗਾ ਕੇਂਦਰ ਸਰਕਾਰ ਦੇ ਖਿਲਾਫ, ਕਿਸਾਨਾਂ ਦੇ ਹੱਕ 'ਚ। ਉਹ ਕਹਿ ਰਹੇ ਹੈ ਸਾਡੀ ਸਰਕਾਰ ਆ ਗਈ, ਅਸੀਂ ਐਮਐਸਪੀ ਨਾਲ ਹੀ ਦੇ ਦਾਂਗੇ। ਕਿੰਨਾ ਕੁ ਤੁਸੀਂ ਦੇਖ ਰਹੇ ਹੋ ਇਸ ਚੀਜ਼ ਨੂੰ? ਕਿਉਂਕਿ ਇੱਕ ਹੋਰ ਸਰਕਾਰ ਸੀਗੀ, ਪਾਰਟੀ ਸੀਗੀ ਜਿਹੜੀ ਕਹਿੰਦੀ ਸੀਗੀ ਅਸੀਂ ਐਮਐਸਪੀ ਦੇ ਦਾਂਗੇ, ਹਾਲਾਂਕਿ ਹੁਣ ਪੰਜਾਬ 'ਚ ਰਾਜ ਕਰ ਰਹੀ ਹੈ ਇਸ ਵਕਤ। ਕੀ ਲੱਗ ਰਿਹਾ, ਪਾਰਟੀਬਾਜ਼ੀ ਤੋਂ ਉੱਠ ਕੇ ਇਸ ਵਕਤ ਕਿਸਾਨ ਇੱਥੇ ਬੈਠੇ ਨੇ ਜਾਂ ਵਾਕਈ ਪਾਰਟੀਆਂ ਦੀ ਵੀ ਮਦਦ ਦੀ ਲੋੜ ਹੈਗੀ ਹੈ ਇਸ ਵਕਤ?
ਇਹ ਜੀ ਇਹ ਪਾਰਟੀਆਂ ਦਾ ਦੋ ਕੰਮ ਹੈ। ਜਿਸ ਤਰ੍ਹਾਂ ਕਿਸੇ ਜੱਟ ਦਾ ਗਵਾਚ ਗਿਆ ਸੀ ਬਲਦ, ਉਹਨੇ ਤੁਰਿਆ ਜਾਂਦਾ ਸੀ ਤੇ ਉਹਨੇ ਮੰਦਿਰ 'ਚ 11 ਰੁਪਏ ਸੁੱਖ ਲਏ ਸੀ। ਮੁੜ ਕੇ ਅਗਾੜੀ ਮਸਜਿਦ ਆ ਗਈ, ਉਹਨੇ ਉੱਥੇ ਵੀ ਸੁੱਖ ਲਏ, ਫਿਰ ਗੁਰਦੁਆਰਾ ਉੱਥੇ ਵੀ ਆ ਗਿਆ, ਉਹਦਾ ਸਾਰਿਆਂ ਤੋਂ ਪੈਸੇ ਸੁੱਕੀ ਜਾਂਦਾ। ਆਂਦਾ ਇੱਕ ਵਾਰੀ ਮੇਰੇ ਸਿੰਗ ਨੂੰ ਤਾਂ ਹੱਥ ਪੈਣ ਦੇ, ਮੁੜ ਕੇ ਮੈਂ ਚੜਾਉਣੇ ਆ ਕਿਤੇ। ਉਹ ਗੱਲ ਇਹਨਾਂ ਪਾਰਟੀਆਂ ਦੀ ਆ। ਇਹ ਪਾਰਟੀਆਂ ਜਦੋਂ ਇੱਕ ਵਾਰੀ ਸੰਸਦ ਦਾ ਬੂਹਾ ਟੱਪ ਜਾਂਦੀਆਂ ਨਾ, ਇਹ ਕਿਸਾਨ ਢੱਠੇ ਖੂਹ 'ਚ ਜਾਵੇ, ਇਹਨਾਂ ਨੂੰ ਆਪਣੀ ਕੁਰਸੀ ਨਾ। ਆਹ ਨਚਾਰ ਜਿਹਾ ਕੀ ਕਰਦਾ ਭਗਵੰਤ ਮਾਨ, ਇਹ ਉਦੋਂ ਕੀ ਕਰਦਾ ਸੀ? ਇਹ ਤੇ ਉਹ ਜਿਹੜੀ ਉਹ ਕੀ ਉਹ ਆ ਜਿਹੜੀ ਬੀਬਾ ਇੱਥੋਂ ਦੀ ਇੱਕ ਆ, ਖਰੜ ਦੀ ਕਿੱਥੋਂ ਦੀ ਆ, ਅਨਮੋਲ ਗਗਨ, ਉਹ ਐਮਐਸਸੀ ਹਰ ਕੰਮ ਤੇ ਦਵਾਂਗੇ। ਕਿੱਥੇ ਉਹਦੀ ਐਮਐਸਸੀ ਕਿੱਥੇ ਹੈਗੀ ਇਹ ਤੇ?
5 ਮਿੰਟਾਂ 'ਚ ਅਸੀਂ ਐਮਐਸਪੀ ਦਵਾਂਗੇ। ਆ ਤੁਸੀਂ ਵੇਖੋ, ਸਾਨੂੰ ਐਮਐਸਪੀ ਮਿਲੀ ਆ। ਭੋਲੇ ਭਾਲੇ ਜ਼ਿਮੀਂਦਾਰ ਤੇ ਮਜ਼ਦੂਰ ਲੋਕ ਆ ਸੜਕਾਂ ਤੇ ਫੇਰ ਬਿਠਾ ਕੇ ਲਿਆ ਕੇ ਬਿਠਾਤੇ ਜੇ। ਆ ਇਹਨਾਂ ਦੀ ਸਾਨੂੰ ਐਮਐਸਪੀ ਮਿਲਦੀ ਜੇ। ਸਾਡਾ ਡਿਜੀਟਲ ਇੰਡੀਆ ਆ ਬਣ ਡਿਆ ਜੇ।
ਸੀਐਮ ਦੀ ਗੱਲ ਕਰੋ, ਸੀਐਮ ਕਹਿ ਰਹੇ ਨੇ ਅਸੀਂ ਤਾਂ ਆਪ ਕਿਸਾਨਾਂ ਨਾਲ ਖੜੇ ਆ, ਅਸੀਂ ਤਾਂ ਪੈਰਵੀ ਕਰ ਰਹੇ ਹਾਂ, ਮਤਲਬ ਵਕੀਲ ਬਣ ਕੇ ਜਾ ਰਹੇ ਹਾਂ। ਉਹ ਤਾਂ ਕਹਿੰਦੇ ਮੈਂ ਪੂਰੀ ਗੱਲ ਰੱਖਣੀ ਕਿਸਾਨਾਂ ਦੀ।
ਕੋਈ ਕਿਸਾਨਾਂ ਨਾਲ ਨਹੀਂ ਖੜਿਆ। ਇਹ ਸਭ ਜਿਹੜੇ ਆ ਪੂੰਜੀਪਤੀਆਂ ਦੇ ਗੁਲਾਮ ਆ। ਕਿਸਾਨਾਂ ਦਾ ਹਮਦਰਦ ਇਹਨਾਂ 'ਚ ਕੋਈ ਵੀ ਨਹੀਂ ਹੈਗਾ। ਤੁਹਾਨੂੰ ਸਿੱਧੀ ਸਪਸ਼ਟ ਗੱਲ ਦੱਸੀਏ।
ਕੁੰਡੀ ਇਹਨਾਂ ਦੀ ਇੱਕੋ ਹੀ ਹੈ ਜੀ, ਇੱਕੋ ਹੀ ਕੁੰਡੀ ਇਹਨਾਂ ਦੀ ਹੈ, ਸਿਰਫ ਸਾਨੂੰ ਮੂਰਖ ਬਣਾਇਆ ਜਾ ਰਿਹਾ। ਇਹਨਾਂ ਦਾ ਤਾਲਮੇਲ ਇੱਕੋ ਹੀ ਆ। ਕੀ ਭਗਵੰਤ ਮਾਨ ਇਹ ਰੋਕ ਨਹੀਂ ਸਕਦਾ ਜਿਹੜੀ ਬੰਬਾਰੀ ਸਾਡੇ ਪੰਜਾਬ ਦੇ ਵਿੱਚ ਇਹ ਕਰ ਰਿਹਾ ਆਣ ਕੇ? ਇਹ ਕਹਿ ਨਹੀਂ ਸਕਦਾ ਕਿ ਮੇਰੇ ਸੂਬੇ ਦੇ ਵਿੱਚ ਬਿਲਕੁਲ ਇਹੋ ਜਿਹਾ ਕੰਮ ਨਹੀਂ ਕਰਨਾ? ਇਹ ਸਾਰਾ ਕੁਝ ਬੰਦ ਹੋ ਸਕਦਾ, ਲੇਕਿਨ ਸਾਨੂੰ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹਰ ਵਾਰੀ ਇਲੈਕਸ਼ਨਾਂ 'ਚ ਵੀ, ਐਰਕਾਂ ਵੀ। ਇਸੇ ਕਰਕੇ ਆਪਾਂ ਇਹਨੂੰ ਚੱਲੇ ਆ ਕਿ ਜਿਹੜੀ ਇਹਨਾਂ ਨੇ ਸਾਡੀ ਪਹਿਲਾਂ 3 ਸਾਲ ਪਹਿਲਾਂ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਕਿ ਤੁਹਾਡੇ ਕਾਨੂੰਨ, ਕਾਲੇ ਕਾਨੂੰਨ ਜਿਹੜੇ ਆ ਵਾਪਸ ਲਏ ਗਏ, ਅੰਦਰੋਂ ਅੰਦਰੀ ਇਹਨਾਂ ਨੇ ਸਾਡੇ ਤੇ ਫੇਰ ਜ਼ੁਲਮ ਢਾਤਾ ਏ, ਲਾਗੂ ਕਰਤੇ ਆ। ਭਾਰਤ ਮਾਲਾ ਜਿਹੜੀ ਯੋਜਨਾ ਚੱਲਣ ਡਈ ਹੈ, ਰੋਡ ਬਣ ਡੇ ਨੇ, ਇਹਨਾਂ ਦੇ ਵਿੱਚ ਵੇਖੋ ਸਾਨੂੰ ਕੋਈ ਕਿਸੇ ਵੀ ਮਤਲਬ ਜ਼ਮੀਨ ਦਾ ਪੈਸਾ ਨਹੀਂ ਮਿਲ ਰਿਹਾ।
ਉਹਦੇ ਵਿੱਚ ਵੀ ਤੁਹਾਡੇ ਕਿਸਾਨ ਮੈਂ ਦੇਖਿਆ ਕਈ ਮਹੀਨੇ ਜਿਹੜਾ ਹੈ ਉਹ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਦਿੰਦੇ ਰਹੇ ਨੇ।
ਬਿਲਕੁਲ ਬਿਲਕੁਲ ਸਰ, ਇਹ ਇਹਨਾਂ ਦਾ ਇੱਕ ਭਗਵੰਤ ਮਾਨ ਦਾ ਹੀ ਕਹਿਣਾ ਸੀ ਕਿ ਤੁਸੀਂ ਰੋਡ ਨਾ ਜਾਮ ਕਰੋ, ਤੁਸੀਂ ਟ੍ਰੇਨਾਂ ਨਾ ਜਾਮ ਕਰੋ, ਤੁਸੀਂ ਕੋਈ ਉਹ ਉੱਚ ਅਧਿਕਾਰੀ ਜਿਹੜੇ ਨੇ, ਅਫਸਰ ਨੇ, ਉਹਨਾਂ ਦੇ ਦਫ਼ਤਰ ਜਾ ਕੇ ਬੈਠੋ, ਤੁਹਾਡਾ ਹੱਲ ਉੱਥੇ ਹੋਏਗਾ। ਅਸੀਂ 2-2 ਮਹੀਨੇ ਡੀਸੀ ਦਫ਼ਤਰਾਂ 'ਚ ਵੀ ਬੈਠੇ ਰਹੇ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ।
ਸਰਕਾਰ ਕਹਿੰਦੀ ਹੈ ਕਿ ਸਾਡੀ ਸਰਕਾਰ ਤੁਹਾਡੇ ਦੁਆਰ ਘਰੇ ਆਊਗੀ, ਤੁਹਾਡੇ ਗੱਲ ਰੱਖਣ ਲਈ, ਤੁਹਾਡੇ ਕੰਮ ਲਈ ਘਰੇ ਪਹੁੰਚੇ ਫਿਰ?
ਵੇਖੋ, ਜੋ ਉਹ ਸਰਕਾਰਾਂ ਜਿਹੜੀਆਂ ਵਾ ਨਾ, ਇਹ ਸਾਨੂੰ ਲੁੱਟਣ ਵਾਸਤੇ ਘਰੇ ਆਉਣੀਆਂ ਵਾ, ਹੋਰ ਕੋਈ ਕੰਮ ਨਹੀਂ। ਇਹ ਜੋ ਇਹਨਾਂ ਨੇ ਕਰਤਾ ਹੀ ਕਰਤਾ ਵਾ ਜੋ ਬਿਲਕੁਲ, ਵੋਟਾਂ ਲੁੱਟਣ ਲਈ ਇਹਨਾਂ ਨੇ ਸਾਡੇ ਲਈ ਮਾੜਾ ਮੋਟਾ ਨਾਲ ਰੱਖਣਾ।
ਵੋਟ ਲੁੱਟਣ ਲਈ।
ਮਿੱਠੀ ਗੋਲੀ ਦੇਣ ਖਾਤਰ, ਮਿੱਠੀ ਗੋਲੀ ਦੇਣ ਖਾਤਰ ਲੋਕਾਂ ਨੇ ਗੁੰਮਰਾਹ ਕਰਕੇ ਬਈ ਆ ਸਾਡੇ ਨਾਲ ਤਾਂ ਤੁਹਾਡੇ ਨਾਲ ਹਾਂ ਆ ਕਰਾਂਗੇ, ਉਹ ਕਰਾਂਗੇ, ਕੁਛ ਨਹੀਂ ਕਰਨ ਪਰਨ।
ਮਿੱਠੀ ਗੋਲੀ ਦੇ ਹੋਰ ਸਾਡੇ ਜ਼ਖਮਾਂ ਤੇ ਸਰ ਲੂਣ ਭੁੱਕਣ ਵਾਸਤੇ ਆਉਂਦੇ ਨੇ, ਸਾਡੇ ਜ਼ਖਮਾਂ ਤੇ ਲੂਣ ਭੁੱਕਣ ਵਾਸਤੇ।
ਸੀਐਮ ਸਾਡੇ ਨਾਲ ਜੋ ਆ ਤੇ ਮਾੜਾ ਜਿਹਾ ਆਰਡਰ ਦੇਵੇ ਹਾਂ ਵੀ ਜੇ ਨਹੀਂ ਤੁਹਾਂ ਸਾਨੂੰ ਜਾਣ ਦੇਣਾ ਤੇ ਅਸੀਂ ਆਪਣਾ ਇੱਥੇ ਬੈਰੀਕੇਡ ਬਣਾ ਦਿੰਦੇ ਆ ਤੇ ਅਸੀਂ ਆਪਣਾ ਪੰਜਾਬ ਅੱਡ ਕਰ ਲੈਂਦੇ ਆ, ਤੁਸੀਂ ਆਪਦਾ ਅੱਡ ਕਰ ਲਓ।
ਨਹੀਂ, ਉਹ ਵੀ ਪੰਜਾਬ ਸਾਨੂੰ ਉਹ ਮਿਲੇ ਜਿਹੜਾ ਸਾਡਾ ਕਾਗਜ਼ੀ ਪੰਜਾਬ ਆ।
ਹੈਂ?
ਇਹ ਨਹੀਂ ਕਿ 250 ਕਿਲੋਮੀਟਰ ਦਾ ਦਾਇਰਾ ਸਾਨੂੰ ਦੇ ਦੇਣ। ਜੋ ਸਾਡਾ ਕਾਗਜ਼ੀ ਪੰਜਾਬ ਆ, ਉਹ ਕਾਗਜ਼ੀ ਪੰਜਾਬ ਮਿਲੇ। ਦਿੱਲੀ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਡਾ ਪੰਜਾਬ ਆ, ਉਹ ਦਿੱਤਾ ਜਾਵੇ ਸਾਨੂੰ, ਫੇਰ ਅਸੀਂ ਕਿਸੇ ਗੱਲ ਤੇ ਸਹਿਮਤ ਹੋਵਾਂਗੇ। ਜੇ ਕਹਿਣਗੇ ਇੱਥੇ ਬਾਰਡਰ ਲਾ ਦਾਂਗੇ, ਇੱਥੇ ਬਾਰਡਰ ਬਿਲਕੁਲ ਨਹੀਂ ਲੱਗਣ ਦੇਵਾਂਗੇ।
ਦੇਸ਼ ਤਾਂ ਸਾਰਾ ਆਪਣਾ ਇਕੱਠਾ ਹੀ ਹੈ, ਸਾਰਾ ਹੀ ਦੇਸ਼ ਆਪਣਾ ਹੈ।
ਵੇਖੋ ਵੇਖੋ ਸਰ,
ਤੁਸੀਂ ਕੰਨਿਆ ਕੁਮਾਰੀ ਵੀ ਰਹਿ ਸਕਦੇ ਹੋ, ਤੁਹਾਡਾ ਹੱਕ ਹੈ, ਹੈਨਾ?
ਜੀ ਜੀ ਜੀ, ਨਹੀਂ ਨਹੀਂ, ਇਹ ਗੱਲ ਪਤਾ ਕੀ ਹੈ, ਹੁਣ ਆਹ ਜਿਹੜੇ ਬਾਰਡਰ ਬਣਾਏ, ਉਹਨਾਂ ਵੱਲੋਂ ਹਿੰਦੂ ਰਾਸ਼ਟਰ ਬਣਾਉਣ ਦੀ ਯੋਜਨਾ ਪੂਰੀ ਕੀਤੀ ਗਈ ਆ।
ਹਰ ਕੋਈ ਰਹਿ ਸਕਦਾ ਹੈ।
ਸਾਡੇ ਵੱਲੋਂ ਕੋਈ ਖਾਲਿਸਤਾਨ ਦੀ ਆਵਾਜ਼ ਨਹੀਂ ਆਈ, ਸਾਡੇ ਵੱਲੋਂ ਕੁਝ ਨਹੀਂ ਆਈ। ਅਸੀਂ ਆਨੇ ਕਿ ਇਹ ਭਾਰਤ ਆ, ਇਹਨੂੰ ਭਰਾਵਾਂ ਦਾ ਦੇਸ਼ ਰਹਿਣ ਦਿੱਤਾ ਜਾਵੇ, ਇਹ ਭਾਰਤ ਨੂੰ ਭਰਾ ਰਹਿਣ ਦਿੱਤਾ ਜਾਵੇ। ਇਹ ਲੋਕ ਆਪ ਤੁਸੀਂ ਦੇਖ ਰਹੇ ਹੋ ਕਿ ਇਹ ਸਰਹੱਦਾਂ ਆਪ ਲਾ ਰਹੇ ਆ। ਸਾਡੀ ਦਿੱਲੀ ਰਾਜਧਾਨੀ ਆ, ਕੀ ਗੱਲ ਸਾਡਾ ਹੱਕ ਨਹੀਂ ਉੱਥੇ ਜਾਣ ਦਾ?
ਅਸੀਂ ਬਵਾਂਗੇ ਕਿਤੇ ਸਾਈਡ ਤੇ ਬਵਾਂਗੇ, ਕਿਸੇ ਰੋਡ ਦੇ ਰਾਹੀ ਨੂੰ ਪਰੇਸ਼ਾਨ ਨਹੀਂ ਕਰਾਂਗੇ।
ਮੈਂ ਆਪਣੀ ਗੱਲ ਰੱਖਾਂ ਤਾਂ ਮੇਰੇ ਲਈ ਪਹਿਲਾਂ ਦੇ ਧਰਮ ਬਾਅਦ ਚ ਹੈ, ਪਹਿਲਾਂ ਕਨਸਟੀਟਿਊਸ਼ਨ ਹੈ ਦੇਸ਼ ਦਾ, ਕਿਉਂਕਿ ਕਨਸਟੀਟਿਊਸ਼ਨ ਹੈ ਤਾਂ ਦੇਸ਼ ਚੱਲਦਾ, ਧਰਮ ਨਾਲ ਦੇਸ਼ ਨਹੀਂ ਚੱਲਦਾ।
ਜੀ, ਹੁਣ ਵੇਖੋ, ਅਸੀਂ ਸਾਰੇ ਭਾਈਬੰਦ ਆ, ਇੱਥੇ ਸਾਡੇ ਹਿੰਦੂ ਵੀ ਆਏ ਨੇ ਵੀਰ, ਮੁਸਲਮਾਨ ਵੀ ਆਏ ਨੇ, ਸਾਰੀ ਇੱਕ ਦੂਜੇ ਦੀ ਹੈਲਪ ਵਾਸਤੇ ਆਏ ਨੇ। ਅਸੀਂ ਬਿਲਕੁਲ ਭਰਾਵਾਂ ਦੇ ਨਾਲ ਮਿਲਦੇ ਆਂ, ਭਰਾਵਾਂ ਦੇ ਨਾਲ ਜੁਲਦੇ ਆਂ, ਲੇਕਿਨ ਇਹ ਸਰਕਾਰ ਜਿਹੜੀ ਹੈ ਇਹ ਸਾਨੂੰ ਵੱਖ-ਵੱਖ ਕਰਾ ਕੇ ਲੜਾਉਣਾ ਤੇ ਇੱਕ ਦੂਜੇ ਨੂੰ ਮਰਾਉਣਾ ਚਾਹੁੰਦੀ ਆ।
रास्ता आन जान का है कि बंद करने का है? रास्ता आन जान का ਹੁੰਦਾ हुआ, हमारी ये जमीन कटी है, हमारा ही रास्ता ही हो।
ਜਿਸ ਹਾਈਵੇ ਨੂੰ NH1 ਕਿਹਾ ਜਾਂਦਾ ਸੀ, ਸ਼ੇਰ ਸ਼ਾਹ ਸੂਰੀ ਮਾਰਗ ਕਿਹਾ ਜਾਂਦੀ ਸੀ, one of the oldest highways ਕਿਹਾ ਜਾਂਦਾ ਸੀ। ਪਿਸ਼ਾਵਰ ਤੋਂ ਲੈ ਕੇ ਤੁਸੀਂ ਕੋਲਕਾਤੇ ਜਾ ਸਕਦੇ ਸੀਗੇ, ਇੱਥੋਂ ਥਾਈਲੈਂਡ ਜਾ ਸਕਦੇ ਹੋ, ਅੱਗੇ ਮਿਆਂਮਾਰ ਜਾ ਸਕਦੇ ਹੋ। ਉਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ, ਜਿੱਥੇ ਅੱਜ ਵੀ ਇੱਥੇ ਇਤਿਹਾਸਿਕ ਇਹ ਜਿੱਥੇ ਖੱਤ ਰੱਖੇ ਜਾਂਦੇ ਸੀਗੇ, ਉਹ ਹੱਲੇ ਵੀ ਬਣੇ ਹੋਏ ਨੇ, ਸਕਲਪਚਰਸ ਇੰਨੇ ਪੁਰਾਣੇ ਨੇ।
ਇੱਥੇ ਤੇ ਛੱਡੋ, ਦਿੱਲੀ ਦੇ ਘੇਰੇ ਘੇਰੇ ਕਿਲਾ ਬਣਾਤਾ ਇਹਨਾਂ ਨੇ। ਕੱਲ ਸਾਡੇ ਬੰਦਾ ਇੱਕ ਗਿਆ ਸੀ ਉੱਥੇ ਦਿੱਲੀ, ਉਹਨੂੰ ਕੰਮ ਸੀ, ਉਹ ਕਹਿੰਦਾ ਇਕੱਲਾ ਇੱਥੇ ਨਹੀਂਗਾ, ਤੁਹਾਡੇ ਅਗਲੇ ਬੰਨੇ ਵੀ ਇਹਨਾਂ CRP ਤੇ ਆਹ ਲਾਈ, BSF ਲਾਈ ਆ ਤੇ ਕਿਲੇ ਬਣਾਏ ਆ, ਤੁਹਾਨੂੰ ਇਹਨਾਂ ਕਿਸੇ ਬੰਨੇ ਦੀ ਲੰਘਣ ਨਹੀਂ ਦੇਣਾ ਇਹਨਾਂ।
चारों तरफ।
ਇਹ ਕਿਲੇਬੰਦੀਆਂ ਕੀ ਵਾਕਈ ਸਰਕਾਰ ਦਾ ਡਰ ਕਿਸਾਨਾਂ ਪ੍ਰਤੀ ਹੈ ਜਾਂ ਡਰ ਹੈ ਚੋਣਾਂ ਦਾ, ਕਿਉਂਕਿ ਚੋਣਾਂ ਦਾ ਮਾਹੌਲ ਹੈ? ਤੇ ਦੂਜੇ ਪਾਸੇ ਕਿਸਾਨ ਦੁਬਾਰਾ ਤੋਂ ਆਪਣੀ ਮੰਗ ਰੱਖ ਰਹੇ ਨੇ। 5 ਦਿਨ ਹੋ ਗਏ, ਅੱਜ ਪੰਜਵਾਂ ਦਿਨ ਹੈ, ਇੱਥੇ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਨੇ ਤੇ ਮੰਗ ਰੱਖ ਰਹੇ ਨੇ। 3 ਮੀਟਿੰਗਾਂ ਹੋ ਚੁੱਕੀਆਂ ਨੇ, ਹੁਣ ਜਿਹੜੀ ਮੀਟਿੰਗ ਕੱਲ ਹੋਣੀ ਹੈ ਉਸ ਸਾਰਿਆਂ ਦੀ ਅੱਖਾਂ ਨੇ ਕਿ ਆਖਿਰਕਾਰ ਉਹ ਮੀਟਿੰਗ 'ਚ ਕੀ ਹੁੰਦਾ ਹੈ, ਕਿਉਂਕਿ ਆਰੋਪ ਇਹ ਲਾ ਰਹੇ ਨੇ ਕਿ ਹਰ ਕੋਈ ਮਿਲਿਆ ਹੋਇਆ, ਕੇਂਦਰ ਸਰਕਾਰ ਵੀ, ਪੰਜਾਬ ਸਰਕਾਰ ਵੀ, ਪਾਰਟੀਆਂ ਵੀ, ਜਿਹੜੀਆਂ ਲੋਲੀਪੋਪਾਂ ਦੇ ਕੇ ਸਿਰਫ ਆਪਣੀਆਂ ਵੋਟਾਂ ਲੈ ਜਾਂਦੀਆਂ ਨੇ। ਕੱਲ ਕੀ ਵਾਕਈ ਕਿਸਾਨਾਂ ਦੀ ਸੁਣੀ ਜਾਏਗੀ ਜਾਂ ਕਿਸਾਨਾਂ ਨੂੰ ਅੱਗੇ ਵਧਣਾ ਪੈਣਾ ਹੈ? ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਸ਼ੰਭੂ ਬਾਰਡਰ।